ਕਦੋਂ ਆ ਰਹੀ ਹੈ ਬਾਈ? ਪਤਾ ਨਹੀਂ, Border 2 ਦਾ ਉਹਨਾਂ ਨੂੰ ਪਤਾ। ਮੈਂ ਤਾਂ ਬਸ ਬਾਰਡਰ ਵਿੱਚ ਵੀ ਮੈਂ ਬੜਾ ਆਪਣਾ ਪਿਆਰਾ ਰੋਲ ਹੈ, ਪਤਾ ਨਹੀਂ ਉਹਨਾਂ ਨੇ ਹਲੇ ਡਿਸਕਲੋਜ਼ ਕੀਤਾ ਕਿ ਨਹੀਂ ਕੀਤਾ। ਮੈਂ ਦੱਸ ਦਿੰਦਾ, ਆਪਾਂ ਕਰ ਰਹੇ ਹਾਂ ਨਿਰਮਲਜੀਤ ਸਿੰਘ ਸੇਖੋਂ ਸਰ ਦਾ ਕਿਰਦਾਰ। ਮੈਂ ਇਸੇ ਕਰਕੇ ਉਹ ਫਿਲਮ ਜਿਹੜੀ ਆ ਉਹ ਹਾਂ ਕੀਤੀ। ਇੱਕ ਤਾਂ ਆਪਣੇ ਭਾਜੀ ਅਨੁਰਾਗ ਭਾਜੀ, ਉਹ ਦੱਸਣਾ ਹੁੰਦਾ ਇਦਾਂ ਕੋਈ ਉਹ ਤਾਂ ਨਹੀਂ ਹੁੰਦੀ, ਕੋਈ ਪਾਲਿਸੀ ਤਾਂ ਨਹੀਂ ਹੈ ਕੰਪਨੀ ਦੀ। ਚਲੋ ਐਨੀ how, ਹੁਣ ਪਾਲਿਸੀ ਪੂਲਸੀ ਸਾਨੂੰ ਪਤਾ ਨਹੀਂ। ਆਪਾਂ ਕਰ ਰਹੇ ਨਿਰਮਲਜੀਤ ਸਿੰਘ ਸੇਖੋਂ ਜੀ ਦਾ ਕਿਰਦਾਰ। ਇਹ ਰੀਅਲ ਕਿਰਦਾਰ ਤੇ ਆ। ਜਿਨ੍ਹਾਂ ਨੂੰ ਨਹੀਂ ਪਤਾ, ਪਲੀਜ਼ ਗੂਗਲ ਕਰੋ ਨਿਰਮਲਜੀਤ ਸਿੰਘ ਸੇਖੋਂ ਕੌਣ ਸੀ, ਉਹਨੂੰ ਗੂਗਲ ਕਰੋ ਤੇ ਇੱਥੇ ਦੱਸੋ ਕਿ ਤੁਸੀਂ ਉਹਨਾਂ ਦੇ ਬਾਰੇ ਕੀ ਪੜ੍ਹਿਆ। ਸੋ ਆਪਾਂ ਸਿਰਫ ਫਿਲਮ ਕਰ ਰਹੇ ਨਿਰਮਲਜੀਤ ਸਿੰਘ ਸੇਖੋਂ ਜੀ ਕਰਕੇ, ਤੇ ਆਪਣੇ ਭਾਈ ਅਨੁਰਾਗ ਭਾਈ ਉਹਨੂੰ ਡਾਇਰੈਕਟ ਕਰ ਰਹੇ। ਸੋ ਦੋ ਕਾਰਨ ਆਪਣੇ ਜਿਹੜੇ ਉਹ ਬਾਰਡਰ ਕਰਨ ਦੇ। ਤੀਜਾ ਕਾਰਨ ਆਪਾਂ ਜਿਹੜਾ ਉਹ ਫਿਲਮ ਪਹਿਲੀ ਵੀ ਦੇਖੀ ਸੀ, ਬਹੁਤ ਘੈਂਟ ਫਿਲਮ ਸੀ, ਤੇ ਆਪਾਂ ਇਸ ਕਰਕੇ ਫਿਲਮ ਕਰ
ਜਦੋਂ ਗਾਉਣ ਵਾਲਾ ਤੁਹਾਡੇ ਕੋਲ ਗਾਉਣ ਆਉਂਦਾ ਨਾ, ਆਹ ਮਿਊਜ਼ਿਕ ਬੰਦ ਕਰਾ ਕੇ ਗਵਾ ਕੇ ਜ਼ਰੂਰ ਦੇਖਿਆ ਕਰੋ। ਇਹ ਤੁਹਾਡੇ ਜੋ ਬਹੁਤੇ ਵਧੀਆ ਸੁਰ ਲਾ ਲੈਂਦੇ, ਮੈਂ ਸੁਣ ਰਿਹਾ, ਮੇਰੇ ਪਿੱਛੇ ਗਾਇਓ। ਨਾਲਾ ਨਾਲਾ ਮੱਥਾ ਆ ਬਿੱਲੇ ਦੇਖੋ ਗੱਭਰੂ ਸੁਰ ਲਾਉਂਦੇ। ਜਿਹੜਾ ਖੇਤਾਂ 'ਚ ਰਹਿੰਦਾ ਨਾ, ਉਹ ਸੁਰ ਦਾ ਪੱਕਾ ਹੁੰਦਾ। ਬਾ ਫਰਕ ਇੰਨਾ, ਮੈਂ ਗਾਉਣ ਲੱਗ ਗਿਆ, ਤੁਸੀਂ ਉੱਥੇ ਹੋ, ਪਰ ਤੁਸੀਂ ਯਕੀਨ ਰੱਖਿਓ ਕਿ ਜਦ ਤੱਕ ਗਾਵਾਂਗੇ ਤੁਹਾਡੇ ਵਰਗੇ ਤੁਹਾਡੇ ਵਾਂਗੂ ਹੀ ਰਵਾਂਗੇ। ਕਦੇ ਵੱਡੀ ਗੱਡੀ 'ਚ ਨਹੀਂ ਘੁੰਮੂਗਾ ਮੈਂ, ਪੁਰਾਣੀ ਪਜੈਰੋ 'ਚ ਘੁੰਮੂਗਾ, ਤਾਂ ਕਿ ਤੁਹਾਨੂੰ ਕਦੇ ਇਹ ਅਹਿਸਾਸ ਨਾ ਹੋਵੇ ਵੀ ਪਤਾ ਨਹੀਂ ਪੈਸਾ ਆ ਗਿਆ, ਹਵਾ ਖਰਾਬ ਹੋ ਗਈ। ਹਵਾ ਥੱਲੇ ਹੀ ਰੱਖਣੀ ਆਪਾਂ। ਦੱਸ ਆ। ਨਾਲਾ ਨਾਲਾ ਮੱਥਾ ਨਹੀਂ ਹੈ ਤਾਂ ਖੁੰਡ ਪੁਰਾਣਿਆ, ਤੂੰ ਕੀ ਵੈਲ ਸਿਖਾਉਣੇ ਨਹੀਂ ਐ ਤਾਂ ਲਾ ਸੁਰ। ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਵੈਲੀ ਲਾਣਿਆ, ਉਹ ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਵੈਲੀ ਲਾਣਿਆ।